ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਬੱਚੇ ਤੋਂ ਬਿਨਾਂ ਵਾ। ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਐਡਰੈਸ ਮੇਰਾ ਵੈਸੇ ਸਾਰਾ ਪਤਾ ਹੀ ਆ ਵੀਰਾਂ ਨੂੰ ਜਿਹੜੇ ਰੋਜ਼ ਵੀਡੀਓ ਵੇਖਦੇ ਆ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਫੋਨ ਨੰਬਰ 8264142131 ਭਾਜੀ।
ਠੀਕ ਹੈ ਜੀ।
ਹਾਂਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ, ਠੀਕ ਹੈ ਜੀ। ਤੇ ਇਧਰੋਂ ਕਰੀਏ ਸ਼ੁਰੂਆਤ, ਕਿੱਧਰੋਂ?
ਹਾਂਜੀ, ਜਿੱਧਰੋਂ ਭਾਜੀ ਮਰਜ਼ੀ ਕਰ ਲਓ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ ਤੁਸੀਂ ਲੇਵੇ ਲੂਵੇ ਬਹੁਤ ਹੀ ਚੰਗੇ ਲੱਗੇ ਝੋਟੀਆਂ ਦੇ।
ਹਾਂਜੀ,
ਤੇ ਇਧਰੋਂ ਫਿਰ ਇੱਕ ਸਾਈਡ ਤੋਂ ਕਰੀਏ।
ਇਧਰੋਂ ਕਰ ਲਈ। ਹਾਂਜੀ ਭਾਜੀ, ਇੱਧਰ ਵੇਖੋ ਇਹਨੂੰ ਲੇਵਾ ਲੱਗਾ।
ਠੀਕ ਹੈ, ਲਓ ਬਾਈ ਜੀ, ਕਰੋ ਚੈੱਕ ਤੇ ਦੱਸਿਓ ਬਾਈ ਇਹਦੀ ਡਿਟੇਲ।
ਇਹਨੂੰ ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋਇਆ ਏ।
ਅੱਛਾ ਜੀ।
ਦੋ ਵੀ ਹੋ ਸਕਦੇ ਜੀ।
ਠੀਕ ਹੈ ਜੀ।
ਦੁੱਧ ਮਹੀਂ ਕੋ ਪੱਕਾ ਹੋਊਗਾ 8 ਕਿਲੋ ਲੀਟਰ ਵਾਲਾ, 7 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਚ ਐਫ ਗਾਂ ਵਰਗਾ ਚੱਡਾ ਲੱਗਾ ਵਾ ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਕਰੋ ਚੈੱਕ ਤੁਸੀਂ, ਨੀਲੀ ਦੇ ਵਿੱਚ ਆਉਂਦੀ ਆ।
ਥਣ ਭਾਂਡੇ ਦੀ ਬੜੀ ਸਾਫ ਭਾਜੀ, ਮੈਂ ਆ ਟੀਨਾ ਥੱਲੋਂ ਵੱਜੀ ਆਈ ਤਾਂ ਲਾਲ ਜੀ ਹੋਈ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕੁੱਦ ਦੀ ਥੋੜੀ ਜਿਹੀ
ਹਾਂਜੀ,
ਦਰਮਿਆਨੀ।
ਦਰਮਿਆਨੀ ਆ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਬਹਾਨੇ ਤੱਕ ਹੀ ਆ ਗਈਆਂ ਇਹਦੀਆਂ। ਤੇ ਕਰੋ ਚੈੱਕ, ਬਾਕੀ ਬਹੁਤ ਹੀ ਚੰਗਿਆ ਲੇਵਾ ਲੂਵਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਦਿਖਾਉਂਦੇ ਤੁਹਾਨੂੰ ਆਪਾਂ।
ਛੋਟੇ ਸਿੰਗ ਦੀ ਆ ਭਾਜੀ, ਚਿੱਟੀਆਂ ਅੱਖਾਂ ਦੀ ਇਹ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਮਣਕੀ ਅੱਖ ਆ ਗਈ ਆ। ਇਧਰਲੀ ਸਾਈਡ ਤੋਂ ਥਣ ਤੋਂ ਦਿਖਾਇਓ, ਬਹੁਤ ਹੀ ਚੰਗਾ ਲੱਗਾ ਵਾ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਗੈਪ। ਬਾਈ ਸੱਜਣ ਨੇ ਕਿੰਨਾ ਭਰਿਆ ਦੁੱਧ?
ਸੱਜਣ ਭਾਜੀ ਵੀਰਾਂ ਦੇ 13-14 ਕਿਲੋ ਕਰਦੀ ਰਹੀ, ਹੁਣ ਵੀ ਦੁੱਧ ਭਾਜੀ 10 ਕਿਲੋ ਹੀ ਮੈਂ ਕੋ। ਇਹ ਸਾਡੇ ਕੋਲ ਪਰਸੋਂ ਦੀ ਆਈ, ਘੁੰਮੀ ਜਾਂਦੀ ਡਿੰਗੀ ਜਾਂਦੀ ਆ, ਦਿਲ ਨਹੀਂ ਪੂਰਾ ਲਾਉਣ ਡਈ।
ਅੱਛਾ ਜੀ। ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਚਲੋ ਥਣ ਲਾਇਆ ਵਿਖਾ ਦਿਓ ਮਾੜਾ ਜਿਹਾ ਇੱਕ ਵਾਰੀ ਵੀਰਾਂ ਨੂੰ।
ਇਧਰੋਂ ਦਿਖਾਓ ਬਾਈ ਜੀ, ਬਹੁਤ ਹੀ ਚੰਗਾ ਲੇਵਾ ਲੂਆ ਲੱਗਾ ਵਾ। ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਤੇ ਭਾਈ ਦਾ 60,000 ਕਰਦੇ ਜੇ, 55 ਦੀ ਦੇ ਦਈਏ।
ਅੱਛਾ ਜੀ। ਕਰ ਦਈਏ ਮਾਨਤਾਨ?
ਕਰੋ ਜਿੰਨਾ ਕਰਨਾ ਜੇ, ਤੁਹਾਡੀ ਨਹੀਂ ਆਪਾਂ ਮੋੜ ਸਕਦੇ ਜੱਗੇ ਭਾਜੀ, ਜਿੰਨੇ ਦੀ ਕਹਿ ਦੋਗੇ ਓਨੇ ਦੀ ਦੇ ਦਾਂਗੇ।
2000 ਛੱਡ ਦਈਏ? ਦੋ ਛੱਡ ਦਈਏ ਕਿ ਵੱਧ?
ਯਾਰ ਹੋਰ ਛੋੜ 52,000 ਦੀ ਦੇ ਦਾਂਗੇ। ਬਾਕੀ ਮੱਸਿਆ ਵਾਲਾ ਦੇਣਾ ਕਿਸੇ ਵੀਰ ਨੂੰ ਮੋੜ ਦੇਣੀ, ਫੋਨ ਲਾਵੇ ਭੈਣ ਭਰਾ, ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ।
ਦੇ ਜ਼ਰੂਰ ਦਵਾਂਗੇ ਭਾਜੀ।
ਇਹ ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਨੇ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆ ਝੋਟੀ ਦਾ।
ਆਹ ਝੋਟੀ ਦਾ ਭਾਜੀ ਪਹਿਲਾ ਸੂਆ ਜੇ, ਤੇ ਇਹਨੂੰ 5 ਤਰੀਕ ਨੂੰ 2 ਮਹੀਨੇ ਹੋਏ ਨੇ ਗਾਂ ਟੀਕਾ ਲੱਗੇ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਦੁੱਧ ਇਹਦੇ ਕੋਲ ਕੋਈ 6 ਲਾ ਲੇ, 5 ਹੀ ਮੰਨ ਕੇ ਖੜੇ ਪੱਕਾ।
ਅੱਛਾ ਜੀ।
ਥਣ ਭਾਂਡਾ ਵੇਖ ਲਓ ਝੋਟੀ ਭਾਜੀ ਸਾਂਭਣ ਵਾਲੀ ਆ। ਇਹ ਜਿਹੜੇ ਵੀਰ ਕੋ ਲਈ ਆ ਨਾ, ਉਹ ਵਿਚਾਰਾ ਬੰਦਾ ਮਾਤੜ ਹੀ ਆਪ ਲੱਗਾ ਸੀ ਦਾਣੇ ਵਾਲੀ ਮੰਡੀ 'ਚ, ਤੇ ਵਿਚਾਰਾ ਆਂਦਾ ਵੇਲੇ ਕੁ ਵੇਲੇ ਆ ਕੇ ਮੈਂ ਪੱਠੇ ਪੁੱਲ ਲਿਆ ਕੇ ਪਾਉਣਾ ਤੇ ਤਾਂ ਲਿੱਸੀ ਰਹੀ ਝੋਟੀ ਥੋੜੀ ਜਿਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਅੱਛਾ ਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ। ਤੇ ਬਾਈ ਸੱਜਣ ਨੇ ਫਿਰ ਦੱਸਿਆ ਕਿੰਨਾ ਕੁ?
ਇਹਨੂੰ 4 ਦਿਨ ਭਾਈ ਵੰਡ ਪਿਆ ਨਾ, ਝੋਟੀ ਨੇ ਜ਼ਿਆਦਾ ਨਹੀਂ, 7 ਕਿਲੋ 8 ਕਿਲੋ ਦੁੱਧ ਰਮਾਨ ਨਾਲ ਚਵਾਈ ਜਾਣਾ ਗਰਮੀਆਂ ਸਾਰੀ।
ਹਾਂਜੀ। ਤੇ ਸੱਜਣ ਨੇ ਕਿੰਨਾ ਕੁ ਭਰਿਆ ਸੀ ਦੁੱਧ?
ਸੱਜਰ ਭਾਈ ਪਹਿਲੇ ਸੂਏ 10 ਨੂੰ ਬਾਹਰ ਦੁੱਧ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਝੋਟੀ ਦਾ ਤੇ ਹੈ ਵੀ ਜੈਡ ਬਲੈਕ ਆ। ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਸਾਹਮਣੇ ਵਾ ਵਿਖਾ ਲਓ, ਪਿੱਠ ਪੂਰੇ ਦੀ ਚੰਗੀ ਭਾਜੀ।
ਤੇ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਐਨ ਗਿੱਠ ਗਿੱਠ ਤੇ ਥਣ ਲੱਗਾ ਤੇ।
ਥੋੜੀ ਜਿਹੀ ਲਿੱਸੀ ਕਰਕੇ ਝੋਟੀ ਜਾਪਦੀ ਆ, ਨਹੀਂ ਝੋਟੀ ਬੜੀ ਭਾਈ ਚੰਗੀ ਆ।
ਠੀਕ ਹੈ, ਠੀਕ ਹੈ ਜੀ। ਲੈ ਹੈ ਵੀ ਪਤਲੇ ਚੰਮ ਵਾਲੀ ਤੇ ਬਿੰਦੀਆਂ ਵਾਲਾ ਹਵਾਨਾ ਆ ਗਿਆ ਵਾ।
ਹਾਂਜੀ, ਥਣ ਥੁਣ ਬੜਾ ਚੰਗਾ ਲੱਗਾ ਭਾਈ, ਚੋਣ ਬੜੀ ਚੰਗੀ।
ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਇਹਨੇ ਫਿਰ ਵੀ ਚੰਗਾ ਚਵਾਈ ਜਾਣਾ। ਤੇ ਇੱਧਰ ਬਿੰਦੀਆਂ ਬੁੰਦੀਆਂ ਦਿਖਾਓ ਜਰਾ। ਲਓ ਬਾਈ ਜੀ, ਕਰੋ ਚੈੱਕ, ਵਾਲੀਆਂ ਥੋੜੀ ਜਿਹੀ ਉੱਚੀਆਂ ਕਰਕੇ ਵੀ ਲੱਗੀਆਂ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਤੇ ਇਹਦਾ ਕੀ ਮੁੱਲ ਬਾਈ ਫਿਰ?
ਬਾਕੀ ਆਪਾਂ ਭਾਈ ਘਰਾਂ ਚੋਂ ਮਾਲ ਲਿਆ ਹੁੰਦਾ ਦੋ ਦਿਨ ਫਿਰ ਕੇ। ਆ ਵੇਲੋ ਸੰਗਲ ਪਿਆ ਏ, ਘਰ ਚੋਂ ਲਿਆ ਏ।
ਹਾਂਜੀ,
ਤੇ ਆ ਵੀਰ ਨੇ ਘੁੰਡੀ ਜੀ ਕੱਸੀ ਲੱਥੀ ਨਹੀਂ ਏ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਪਿੱਛੋਂ ਪਹਾੜ ਵਾਲੇ ਦਾ ਘਰਾਂ ਚੋਂ ਮਾਲ ਫਿਰ ਕੇ ਗਾੜੀ ਤਿੰਨ ਤਿੰਨ ਅੱਡੇ ਭਾਈ ਮਾਲ ਵੇਖਦਾ ਆ।
ਠੀਕ ਹੈ, ਠੀਕ ਹੈ,
ਕਾਰੋਬਾਰੀ ਵੀਰ ਵੇਚਣ ਵਾਲਾ ਰੋਜ਼ ਡੰਗਰ ਖੜਨ ਡਏ ਆਪਣੇ।
ਠੀਕ ਹੈ, ਠੀਕ ਹੈ ਜੀ। ਰੇਟ ਜਾਇਜ਼ ਹੁੰਦਾ ਨਾ?
ਹਾਂਜੀ, ਮੁੱਲ ਕਰਨ ਨੂੰ ਇਹਦਾ ਜੋ ਮਰਜ਼ੀ ਕਰੀਏ 60 65, 55 ਦੀ ਦੇ ਰਹੀ ਹੈ ਝੋਟੀ।
ਅੱਛਾ ਜੀ, 55 ਦੀ ਕਰ ਦਈਏ ਮਾਂ ਤਾਂ ਚੋਂ ਵੀ।
ਹਾਂਜੀ, ਤੇ ਕਰਨਾ ਮਾਨਤਾਨ ਸੇਮ ਹੀ ਕਰਦੀ ਯਾਰ, 52 ਦੀ ਇਹ ਦੇ ਦਾਂਗੇ ਭਾਜੀ, ਪਰ ਮਿਲਦੀ ਨਹੀਂ ਏਡੀ ਝੋਟੀ 40 45 ਦੀ, ਉਦਾਂ ਹੀ ਆ ਵੇਖੋ ਜਿੱਡਾ ਕੱਦ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਬਾਈ, ਇਹਦਾ ਵੀ 52,000।
ਹਾਂਜੀ, ਤੇ ਬਸ ਲਿੱਸੀ ਕਰਕੇ ਮਿਲਣ ਡਈ ਆ, ਜਾਂ ਪਿੱਛੋਂ ਭਾਣਾ ਮਿਲੀ, ਗਾੜੀ ਭਾਣਾ ਦੇ ਦੇਣੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ, ਬਿਲਕੁਲ ਛੋਟੇ ਛੋਟੇ ਭਾਅ ਵਾ ਤੇ ਪਸ਼ੂ ਚੰਗੇ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ ਸੱਜਰ ਸੂਈ ਦਿਖਾਈਏ।
ਹਾਂਜੀ। ਹਾਂ, ਮੈਂ ਭਾਜੀ ਕੱਲ ਦੀ ਸੂਈ, ਉਹ ਕੱਟਾ ਏ ਮਗਰ ਨਾੜੂ ਨਾਲ ਜੇ।
ਅੱਛਾ ਜੀ,
ਇਹ ਆਪਾਂ ਸਵੇਰੇ ਮੈਂ ਭਾਜੀ ਚੋ ਕੇ ਪਾਸ ਕਰਕੇ ਲਿਆਂਦੀ ਆ, ਹੁਣੇ ਤੁਹਾਡੇ ਸਾਹਮਣੇ ਲਾਈ ਗੱਡੀ ਵੀ ਬਾਹਰ ਲੱਗੀ।
ਠੀਕ ਹੈ ਜੀ। ਹਾਂਜੀ,
3.5 4 ਕਿਲੋ ਬੋਲਾ ਚੋ ਕੇ ਲਿਆਂਦੀ ਏ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਉਸ ਤਰ੍ਹਾਂ ਹੁਣ ਕਿੰਨਾ ਕੁ ਟੋਟਲ ਬੋਲਾ ਆਖੋ?
ਦੁੱਧ ਭਾਈ ਸਵੇਰੇ 4 ਕਿਲੋ ਚੋਇਆ, ਤੁਸੀਂ ਲਾ ਲਓ 7-8 ਕਿਲੋ ਦੁੱਧ ਬੱਚੇ ਦਾ ਕੱਢ ਕੇ ਹੈਗਾ ਬੋਲਾ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਕਰੋ ਥਣ ਭਾਂਡਾ ਬਹੁਤ ਹੀ ਚੰਗਾ ਇਹਨੂੰ ਵੀ ਲੱਗਾ ਵਾ। ਤੇ ਇਹ ਕਿੰਨਵਾਂ ਸੂਆ ਸੂਈ ਆ?
ਦੁੱਧ ਪਿਛਲੇ ਸੂਏ ਘਰ ਵਾਲੇ ਆਂਦੇ 14 ਕਿਲੋ ਚਵਾਇਆ ਵਾ। ਬਾਕੀ ਭਾਜੀ ਏਡੀ ਮੈਂ ਨੇ 14 ਕਿਲੋ ਦੁੱਧ ਨਹੀਂ ਦੇਣਾ, ਦੇਣਾ ਕਿੰਨੇ ਆ?
ਅੱਛਾ, ਇਹ ਦੂਜਾ ਸੂਆ ਸੂਈ ਆ?
ਹਾਂਜੀ, ਤੀਜਾ ਜੇ ਭਾਜੀ ਸੂਆ, ਝੂਠ ਨਹੀਂ ਮਾਰਦੇ ਦੇਈ।
ਠੀਕ ਹੈ, ਠੀਕ ਹੈ, ਤੀਜਾ ਸੂਆ ਸੂਈ ਜੇ ਬਾਈ ਜੀ, ਕਰੋ ਚੈੱਕ।
ਕਿਉਂਕਿ ਲੈਣ ਵਾਲਾ ਵੀਰ ਵੀ ਗਾੜੀ ਵੀ ਸਿਆਣੇ ਹੁੰਦੇ ਸਾਰੇ, ਪਤਾ ਲਾ ਲੈਂਦੇ ਕਿੰਨਵਾਂ ਸੂਆ ਹੈ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਸੱਚਾਈ ਸੱਚਾਈ ਹੁੰਦੀ ਆ। ਤੇ ਥਣ HF ਗਾਂ ਵਰਗਾ ਇਹਨੇ ਵੀ ਹਵਾਨਾ ਲਾਇਆ ਵਾ ਤੇ ਥਣ ਵੀ ਕੱਲਾ ਕੱਲਾ ਵਾ, ਕਰੋ ਚੈੱਕ, ਬਹੁਤ ਹੀ ਚੰਗਾ ਥਣ ਲੱਗਾ ਵਾ।
ਹਾਂਜੀ, ਥਣ ਲੇਵਾ ਬੜਾ ਚੰਗਾ ਭਾਜੀ, ਓਨਾ ਹੀ ਚੱਡਾ ਗਾਂ ਓਨਾ ਹੀ ਪਛਾਣ ਰੱਖਦੀ ਏ।
ਤੇ ਕਿੰਨਾ?
ਉਹ ਗਾੜੀਆਂ ਵੀ ਚੱਡਾ ਆ ਵਿਖਾ ਲਓ ਭਾਜੀ ਕੈਮਰਾ ਮਾਰ ਕੇ ਲੇਵਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਅਗਲੀ ਸਾਈਡ ਤੋਂ, ਬਹੁਤ ਹੀ ਚੰਗਾ ਹਵਾਨਾ ਵਾ
ਥਣ ਥੁਣ ਬਹੁਤ ਚੰਗਾ, ਚੋਣ ਭਾਜੀ ਬਹੁਤ ਚੰਗੀ ਲੱਗੀ ਆ, ਕੱਟਾ ਮਗਰ ਜੇ।
ਤੇ ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਮੇਲ ਕਾਫ ਆ ਗਿਆ ਇਹਦੇ ਪਿੱਛੇ।
ਹਾਂਜੀ, ਤਾਜੀ ਮੈਂ ਤੇ ਭਾਜੀ ਤੁਹਾਨੂੰ ਪਤਾ ਲੱਭਣ ਹੀ ਨਹੀਂ ਡਈ ਬਾਹਰ, ਥੋੜਾ ਜਿਹਾ ਨਾ ਸੂਆ ਘੱਟ ਹੀ ਹੈ।
ਹਾਂਜੀ ਹਾਂਜੀ।
70 ਦੁੱਧ ਭਾਈ 11 ਨਹੀਂ ਏਡੀ ਮੈਂ ਨੇ 13 14 ਹੋਣਾ, 13 14 ਕਿਲੋ ਨਾ ਚਵਾਇਆ ਤੇ ਕਿੰਨੇ ਚੋਣਾ।
ਤੇ ਕਿੰਨਾ ਕੁ ਭਰ ਦੂਗੀ ਦੁੱਧ? ਇਹ ਤੇ ਗੱਲ ਸਹੀ ਆ। ਤੇ ਮੁੱਲ ਪਿੱਠ ਪੁੜਾ ਵੀ ਬਹੁਤ ਚੌੜਾ ਵਾ, ਕਰੋ ਜੀ ਚੈੱਕ।
ਹਾਂਜੀ, ਪਿੱਠ ਪੂੜਾ ਵਿਖਾਓ ਮਗਰੋਂ। 70 70 ਹਜ਼ਾਰ ਦੀਆਂ ਭਾਈ ਤੋਕੜਾਂ ਮਈਆਂ ਵੇਚ ਰਹੀਆਂ ਇਹੋ ਜੀਆਂ।
ਹਾਂਜੀ ਹਾਂਜੀ। ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਤੇ ਭਾਜੀ ਇੱਕ ਦਸ ਕਰਦੇ ਹੀ ਏ, ਲੱਖ ਦੀ ਦੇ ਦਈਏ ਤੇ ਕਰਨਾ ਮਾਨ ਤਾਨ ਕਰ ਦੋ ਜਿੰਨੀ ਕਰਨੀ ਹੈ।
ਅੱਛਾ ਜੀ, ਕਰ ਦਈਏ ਅੰਦਰ ਮੈਂ ਦੇਣਾ।
ਤੁਹਾਡੀ ਨਹੀਂ ਮੋੜਨੀ।
ਦੋ ਛੱਡ ਦਈਏ ਕਿ ਵੱਧ?
ਪੰਜ ਹੀ ਛੱਡੀਏ ਭਾਈ, ਹਾਂ ਨਾ 95 ਦੀ ਮੈਂ ਦੇ ਦਈਏ, ਜਾਇਜ਼ ਆ।
ਚੱਲ ਹਜ਼ਾਰ ਖੰਡ ਹੋਰ ਛੱਡ ਦੇ ਫਿਰ।
ਭਾਈ, ਹਾਂ ਨਾ 92 ਦੀ ਦੇ ਦਾਂਗੇ।
ਲਓ ਬਾਈ ਜੀ, 92,000 ਦੀ ਸੱਜਰ ਸੂਈ ਤੇ 13-14 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ, ਮਿਲਦੀ ਨਹੀਂ ਆ ਭਾਜੀ, ਪਰ ਜਿੱਦੀ ਚੰਗੀ ਕਰਮਾਂ ਵਾਲੀ।
ਤੇ ਕਰੋ ਚੈੱਕ ਤੁਸੀਂ, ਬਾਕੀ ਬਹੁਤ ਹੀ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਜੰਮੀ ਪਲੀ ਆ।
ਹਾਂਜੀ,
ਤੇ ਹਵਾਨਾ ਵੀ ਵੇਖੋ ਤੁਸੀਂ, HF ਗਾਂ ਵਰਗਾ ਹੀ ਲੱਗਾ ਵਾ ਤੇ।
ਬਾਕੀ ਵੀਰ ਭਰਾ ਫੋਨ ਲਾਵੇ, ਮਾਨ ਤਾਨ ਜ਼ਰੂਰ ਕਰਾਂਗੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਮਾਨ ਤਾਨ ਹੋਰ ਵੀ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ, ਇਹੋ ਬੇਨਤੀ ਹੁੰਦੀ ਆ, ਆਪਣੀਆਂ ਸੋਏ ਡੰਗਰ ਆ, ਦੋ ਟਾਈਮ ਚਾਰ ਟਾਈਮ ਚੋ ਕੇ ਖੜੋ।
ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਲਓ ਬਾਈ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ ਕਿ ਜਿਹੜਾ ਸੂਇਆ ਪਸ਼ੂ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜਿਆ ਕਰੋ।
ਹਾਂਜੀ ਹਾਂਜੀ
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਕਿਸਾਨ ਪਸ਼ੂ ਪਾਲਕ ਭਰਾਵਾਂ ਦਾ। ਮਾਰੀ ਆ। ਲਓ ਬਾਈ ਜੀ, ਕਰੋ ਚੈੱਕ ਇਧਰੋਂ ਥਣ ਥੁਣ ਐ ਨੋਕ ਵਾਲਾ ਥਣ ਲੱਗਾ ਵਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ ਤੇ ਬਹੁਤ ਹੀ ਚੰਗੀ ਝੋਟੀ ਆ ਤੇ ਤੀਜਾ ਸੂਆ ਸੂਈ ਆ ਇਸ ਟਾਈਮ। ਤੇ ਆਹ ਜਿਹੜੀ ਦੂਜੇ ਨੰਬਰ ਤੇ ਆਪਾਂ ਦਿਖਾਈ ਤੇ ਇਹਦੇ ਕੋਲ ਬਾਈ ਕਹਿੰਦਾ ਕਿ 5 ਲੀਟਰ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਆ। ਬਾਕੀ ਹੈ ਵੀ ਜੈਡ ਬਲੈਕ ਵਿੱਚ ਆ ਗਈ ਆ। ਇੱਧਰ ਬਲੈਕ ਦਾ ਗਾਂ ਵੱਜੀ ਆ, ਵੇਖੋ ਜੀ। ਆ ਬਈ ਮੇਲ ਕਾਫ ਆ ਗਿਆ ਜੀ ਪਿੱਛੇ ਤੇ ਬਿਲਕੁਲ ਨਾੜੂ ਨਾਲ ਹੀ ਆ। ਇੱਧਰ ਵੇਖ ਸਕਦੇ ਤੁਸੀਂ ਤੇ ਹੈ ਵੀ ਇਹ ਟੀਕੇ ਦਾ ਚੰਗੇ ਸੀਮਨ ਦਾ ਆ ਗਿਆ ਵਾ। ਤੇ ਸਾਰੇ ਵੀਰਾਂ ਦਾ ਸਵਾਗਤ ਹੈ ਆਪਣਾ ਢਿੱਲੋਂ ਡੇਅਰੀ।